ਪੰਜਾਬ ਕੇਸਰੀ jagbani ਗਰੁੱਪ ਵੱਲੋਂ ਮੋਗਾ ਜ਼ਿਲ੍ਹੇ ਦੇ ਵਿੱਚ ਅੱਜ ਕੈਂਪ ਲਗਾਇਆ ਗਿਆ। ਇੱਥੇ ਅਭਿਜੀਤ ਸਰ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਉਤਸ਼ਾਹ ਸੀ ਤੇ ਕਿਸ ਤਰ੍ਹਾਂ ਉਹਨਾਂ ਵੱਲੋਂ ਕੈਂਪ ਬਾਰੇ ਕੀ ਕਹਿਣਾ ਹੈ। ਸਰ, ਅੱਜ ਮੋਗਾ ਪਹੁੰਚੇ ਹੋ, ਕਿਸ ਤਰ੍ਹਾਂ ਦਾ ਉਤਸ਼ਾਹ ਸੀ, ਕੀ ਕਹਿਣਾ ਚਾਹੋਗੇ?
आपने ब्लड दे दिया फटाफट से?
ਸਰ ਬਿਲਕੁਲ ਬਿਲਕੁਲ ਸਰ।
आप पहले आप बैठो।
ਸਰ, ਮੈਂ ਬੈਠ ਰਹਾ ਹੂੰ।
अच्छा चलो सर, thank you. हाँ जी, बड़ा अच्छा लगा जी यहाँ पर आके मोगे, because मैंने देखा कि लोगों में इतना ज़्यादा उत्साह है और कितने ज़्यादा लोगों ने यहाँ पर अपना रक्तदान दिया है, जो कि महादान है। तो मैं मोगा के लोगों को तहे दिल से शुक्रिया करना चाहूँगा।
ਇਹ ਸਰ ਅਭਿਜੀਤ ਸਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਮੋਗਾ ਵਾਸੀਆਂ ਵੱਲੋਂ ਪੂਰੇ ਉਤਸ਼ਾਹ ਨਾਲ ਜਿਹੜਾ ਕੈਂਪ ਦੇ ਵਿੱਚ ਜਿਹੜਾ ਬਲੱਡ ਡੋਨੇਟ ਕੀਤਾ ਹੈ, ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਇਸ ਕੈਂਪ ਬਾਰੇ।
ਬਹੁਤ ਵਧੀਆ ਲੱਗਿਆ ਜੀ, ਬਹੁਤ ਸ਼ਹਿਰ ਵਾਸੀਆਂ ਨੇ ਸਾਥ ਦਿੱਤਾ ਏ। ਇਹ ਜਿਹੜਾ ਉਪਰਾਲਾ jagbani ਪੰਜਾਬ ਕੇਸਰੀ ਕਰਦਾ ਏ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਹੀ ਕਰਦਾ ਰਹੇ। ਅਤੇ ਬਹੁਤ ਸਾਰੀਆਂ ਮਹਿਲਾਵਾਂ ਇਸ ਟਾਈਮ ਇੱਥੇ ਆਈਆਂ ਏ। ਬਹੁਤ ਜ਼ਿਆਦਾ ਮਤਲਬ ਮਹਿਲਾਵਾਂ ਨੂੰ ਕਈਆਂ ਨੂੰ ਡਰ ਲੱਗਦਾ ਹੁੰਦਾ ਏ ਵੀ ਅਸੀਂ ਕਿੱਦਾਂ ਡੋਨੇਟ ਕਰਾਂਗੇ, ਪਰ ਬਹੁਤ ਸਾਥ ਦਿੱਤਾ ਏ। ਸ਼ਹਿਰ ਦੇ ਇਕੱਲੇ ਇਕੱਲੇ ਵਾਸੀ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਅਤੇ ਪਰਮਾਤਮਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਹੀ ਸਾਰੇ ਸਾਥ ਦਿੰਦੇ ਰਹਿਣ। ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ।
ਵੱਲੋਂ ਆਈਐਸਐਫ ਕਾਲਜ ਦੇ ਵਿੱਚ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਬਲੱਡ ਡੋਨੇਟ ਕੀਤਾ।
ਸਰ, ਇਹ ਬਹੁਤ ਚੰਗਾ ਉਪਰਾਲਾ ਤੁਹਾਡੇ ਅਦਾਰੇ ਦਾ। ਮੈਂ ਇਸ ਤੋਂ ਪਹਿਲਾਂ 9 ਵਾਰ ਬਲੱਡ ਡੋਨੇਟ ਕਰ ਚੁੱਕਾ, ਅੱਜ ਮੈਂ 10ਵੀਂ ਵਾਰ ਸੀਗਾ। ਇਸ ਤਰ੍ਹਾਂ ਦੇ ਉਪਰਾਲੇ ਹੋਣੇ ਬਹੁਤ ਲਾਜ਼ਮੀ ਆ ਤਾਂ ਕਿ ਜਿਹੜੇ ਪੰਜਾਬ ਦਾ ਯੂਥ ਆ ਉਹਨਾਂ ਨੂੰ ਇੱਕ ਸੇਧ ਮਿਲ ਸਕੇ ਕਿ ਅਸੀਂ ਸਿਹਤ ਪ੍ਰਤੀ ਆਪਦੇ ਬਹੁਤ ਮਤਲਬ ਸਾਵਧਾਨ ਰਹਿਣਾ। ਮੇਰੀ ਇੱਕ ਸਰ ਕਵਿਤਾ ਲਿਖੀ ਹੋਈ ਆ, ਇੱਕ ਸੋਚ ਰੱਖੀ ਬਦਲਾਵ ਦੀ ਮੇਰੇ ਸੋਹਣੇ ਦੇਸ਼ ਪੰਜਾਬ ਦੀ। ਅਗਰ ਇਸ ਤਰ੍ਹਾਂ ਦੇ ਉਪਰਾਲੇ ਹੋਣਗੇ, ਅਲੱਗ-ਅਲੱਗ ਅਦਾਰਿਆਂ ਵੱਲੋਂ ਆਪਣੇ ਨਿੱਤ ਪ੍ਰਤੀ ਐਫਰਟ ਹੋਣਗੇ, ਤਾਂ ਆਪਾਂ ਇੱਕ ਚੰਗੇ ਸਮਾਜ ਦੀ ਬਣਾਉਣ ਦੀ ਸੋਚ ਕਰ ਸਕਦੇ ਹਾਂ। ਧੰਨਵਾਦ ਬਹੁਤ ਬਹੁਤ।
ਇਹ ਬਾਈ ਜੀ ਬਹੁਤ ਵਧੀਆ ਪੰਜਾਬ ਕੇਸਰੀ ਤੇ jagbani ਦਾ ਬਹੁਤ ਵਧੀਆ ਉਪਰਾਲਾ ਆ ਜੀ, ਜਿਹੜਾ ਅੱਜ ਖੂਨਦਾਨ ਇੰਨਾ ਵਧੀਆ ਕੈਂਪ ਲਾਇਆ, ਕਈ ਆਪਣੀਆਂ ਜਾਨਾਂ ਬਚ ਸਕਦੀਆਂ ਨੇ ਐਕਸੀਡੈਂਟ ਵਾਸਤੇ ਜਦੋਂ ਹੁੰਦੇ ਆ ਜੀ, ਸਾਨੂੰ ਖੂਨ ਵਾਸਤੇ ਬਹੁਤ ਲੋੜ ਪੈਂਦੀ ਹੈ ਤੇ ਬਹੁਤ ਵੱਡਾ ਉਪਰਾਲਾ ਇਹਨਾਂ ਨੇ ਕੀਤਾ ਜੀ। ਬਹੁਤ ਧੰਨਵਾਦ ਆ ਗੋਪੀ ਵੀਰ ਦਾ, ਅਸੀਂ ਉਹਨਾਂ ਕਰਕੇ ਆਏ ਆ, ਯੂਨੀਅਨ ਵੱਲੋਂ ਮੈਂ ਯੂਨੀਅਨ ਪ੍ਰਧਾਨ ਦੇ ਬੰਦੇ ਲੈ ਕੇ ਆਏ ਸੀ ਤੇ ਬਹੁਤ ਵਧੀਆ ਹਰ ਸਾਲ ਇਹਨਾਂ ਦਾ ਉਪਰਾਲਾ ਹੁੰਦਾ ਜੀ ਤੇ ਬਹੁਤ thank you, ਧੰਨਵਾਦ ਕਰਦੇ ਅਸੀਂ ਸਾਰੀ ਟੀਮ ਦਾ, jagbani ਔਰ ਪੰਜਾਬ ਕੇਸਰੀ ਦਾ ਬਹੁਤ ਬਹੁਤ ਧੰਨਵਾਦ ਜੀ।
ਸਰ, ਜਿਹੜੇ ਲੋਕੀ ਹਜੇ ਵੀ ਡਰਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨਹੀਂ, ਡਰਨ ਵਾਲੀ ਤਾਂ ਗੱਲ ਨਹੀਂ, ਇਹ ਤਾਂ ਛੋਟੇ ਛੋਟੇ ਬੱਚੇ ਵੀ ਹੁਣ ਕਈ ਇੱਥੇ ਅਸੀਂ ਦੇਖੇ ਅੱਜ, ਮੇਰੇ ਹਿਸਾਬ ਨਾਲ 18-18 ਸਾਲ ਦੇ ਬੱਚੇ ਹੀ ਬਲੱਡ ਦੇ ਕੇ ਗਏ ਆ ਜੀ। ਮੇਰਾ ਭਤੀਜਾ ਸੀ, ਉਹਦੀ ਉਮਰ ਸੀਗੀ 18.5 ਸਾਲ, ਉਹ ਵੀ ਬਲੱਡ ਦੇ ਕੇ ਗਿਆ ਹੈ। ਇਹ ਡਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਆਉਣਾ, ਸਾਰੇ ਬੰਦੇ ਬੈਠੇ ਸਵੇਰ ਦਾ ਹੀ ਕੋਈ ਦੇਖਦੇ, ਕੋਈ ਘਬਰਾ ਨਹੀਂ, ਕੁਛ ਨਹੀਂ। ਇਹ ਤਾਂ ਇੱਕ ਆਪਣੇ ਦਿਲ ਚੋਂ ਵਹਿਮ ਕੱਢਣ ਵਾਲੀ ਗੱਲ ਆ ਜੀ। ਆਪਣੇ ਖੂਨ ਨਾਲ ਕਿਸੇ ਭੈਣ ਭਰਾ ਦੀ ਜਾਨ ਬਚ ਸਕਦੀ ਆ ਤੇ ਬਹੁਤ ਵੱਡੀ ਗੱਲ ਆ ਜੀ। ਬਾਕੀ ਦੇਣਾ ਚਾਹੀਦਾ ਇੱਕ ਵਾਰੀ ਖੂਨ, ਕਈ ਵਾਰੀ ਆਪਾਂ ਨੂੰ ਜ਼ਰੂਰਤ ਹੀ ਪੈ ਜਾਂਦੀ, ਕੋਈ ਭੈਣ ਭਰਾ ਨੂੰ ਬਲੱਡ ਦੀ ਲੋੜ ਹੁੰਦੀ, ਜਿਹੜੇ ਬੰਦੇ ਨੇ ਬਲੱਡ ਦਿੱਤਾ ਨਹੀਂ ਉਹਦਾ ਡਰਦਾ ਬਲੱਡ ਨਹੀਂ ਦਿੰਦਾ ਤੇ ਕੱਲ੍ਹ ਨੂੰ ਨੁਕਸਾਨ ਹੋ ਜਾਂਦਾ ਜੀ। ਤੇ ਕੋਈ ਖਾਸ ਗੱਲ ਨਹੀਂ ਗੀ, ਇਹ ਹਰੇਕ ਨੂੰ ਖੂਨਦਾਨ ਕਰਨਾ ਚਾਹੀਦਾ ਸੀ ਤੇ jagbani ਤੇ ਪੰਜਾਬ ਕੇਸਰੀ ਦਾ ਬਹੁਤ ਬਹੁਤ ਧੰਨਵਾਦ ਟੀਮ ਦਾ ਜੀ।
ਮੋਗਾ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦਾ ਉਤਸ਼ਾਹ ਤੇ ਉਹਨਾਂ ਦਾ ਕੈਂਪ ਬਾਰੇ ਕੀ ਕਹਿਣਾ ਹੈ। ਮੈਮ, ਪੰਜਾਬ ਕੇਸਰੀ jagbani ਵੱਲੋਂ ਅੱਜ ਮੋਗਾ ਦੇ ਵਿੱਚ ਕੈਂਪ ਲਗਾਇਆ, ਵੱਖ ਵੱਖ ਥਾਵਾਂ ਤੇ ਵੀ ਚੱਲ ਰਿਹਾ, ਤੇ ਮੋਗੇ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਨਮਸਕਾਰ ਜੀ, ਮੇਰਾ ਨਾਮ ਜੋਤੀ ਸੂਦ ਹੈ। ਅੱਜ ਪੰਜਾਬ ਕੇਸਰੀ ਔਰ jagbani ਨੇ ਮਿਲ ਕੇ ਜਿਹੜਾ ਇਹ ਉਪਰਾਲਾ ਕੀਤਾ ਹੈਗਾ, ਖੂਨਦਾਨ ਮਹਾਦਾਨ ਕਿਹਾ ਜਾਂਦਾ ਹੈ, ਇਹ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ। ਇਹਨਾਂ ਦੇ ਸਾਰਿਆਂ ਦੇ, ਸਾਰੇ ਸ਼ਹਿਰ ਦੇ ਐਫਰਟਸ ਦੇ ਨਾਲ 650 ਤੋਂ ਉੱਤੇ ਯੂਨਿਟ ਹੋ ਚੁੱਕੇ ਹੈ ਤੇ ਅੱਜ ਸਾਰੇ ਸ਼ਹਿਰ ਨੇ ਇੰਨਾ ਕੋਆਪਰੇਟ ਕੀਤਾ ਹੈਗਾ ਕਿ ਬਹੁਤ ਵਧੀਆ ਇਹ ਕੰਮ ਹੋਇਆ ਹੈਗਾ ਤੇ ਅਸੀਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਐਡੀਟਰ ਇਨ ਚੀਫ ਅਵਿਨਾਸ਼ ਜੀ ਦੇ, ਜਿਹੜੇ ਆਏ ਇੱਥੇ, ਸਾਨੂੰ ਐਨਕਰੇਜ ਕੀਤਾ ਔਰ ਬਹੁਤ ਮੋਟੀਵੇਸ਼ਨ ਦਿੱਤੀ। ਉਹਨਾਂ ਦੇ ਆਉਣ ਨਾਲ ਸਾਨੂੰ ਬਹੁਤ ਜ਼ਿਆਦਾ ਇੰਸਪੀਰੇਸ਼ਨ ਮਿਲੀ ਹੈਗੀ ਹੈ।
ਸਰ, ਕੀ ਕਹਿਣਾ ਚਾਹੋਗੇ, jagbani ਵੱਲੋਂ ਕੈਂਪ ਲਗਾਇਆ ਗਿਆ?
ਸਰ, ਬਹੁਤ ਵਧੀਆ ਉਪਰਾਲਾ ਹੈ ਜੀ। ਕੱਲ੍ਹ ਅਧਿਆਪਕ ਦਿਵਸ ਮੌਕੇ ਮੈਨੂੰ ਜਿਹੜਾ ਪੰਜਾਬ ਸਟੇਟ ਅਵਾਰਡ ਮਿਲਿਆ, ਜਿਸ ਦੀ ਖੁਸ਼ੀ ਦੇ ਵਿੱਚ ਮੈਂ ਇਹ ਅੱਜ ਖੂਨਦਾਨ ਜਿਹੜਾ ਹੈਗਾ ਕਰਨ ਆਪਣਾ ਆਇਆ, ਕਿਉਂਕਿ ਜਿਹੜਾ ਇਹ ਉਪਰਾਲਾ, ਇੱਕ ਖੂਨਦਾਨ ਦੇ ਨਾਲ ਚਾਰ ਜ਼ਿੰਦਗੀਆਂ ਬਚਦੀਆਂ, ਇਸ ਤੋਂ ਵੱਡਾ ਹੋਰ ਕੋਈ ਦਾਨ ਨਹੀਂ ਹੋ ਸਕਦਾ। ਤਾਂ ਬਹੁਤ ਵਧੀਆ, ਮੈਂ ਸ਼ਲਾਘਾਯੋਗ ਉਪਰਾਲੇ ਦੇ ਉੱਪਰ ਸਾਰਿਆਂ ਦਾ ਧੰਨਵਾਦ ਕਰਦਾ।
ਸਰ, jagbani ਦੇ ਇਸ ਉਪਰਾਲੇ ਨੂੰ ਕੀ ਕਹਿਣਾ ਚਾਹੋਗੇ, ਕੀ ਕਹੋਗੇ ਮੋਗਾ ਵਾਸੀਆਂ ਨੂੰ?
ਮੈਂ ਸਮਝਦਾ ਹੈਗਾ ਕਿ ਜਿਹੜਾ ਖੂਨਦਾਨ ਆ, ਪਹਿਲੀ ਗੱਲ ਤਾਂ ਆਪਾਂ ਕਹਿੰਦੇ ਵੀ ਮਹਾਨ ਦਾਨ ਹੁੰਦਾ ਔਰ ਵੱਡੀ ਗੱਲ ਹੈਗੀ ਵੀ ਪੰਜਾਬ ਦੇ ਵਿੱਚ ਰੋਜ਼ਾਨਾ ਜਿਹੜੇ ਐਕਸੀਡੈਂਟਸ ਹੋ ਰਹੇ ਨੇ ਤਾਂ ਉੱਥੇ ਬਲੱਡ ਦੀ ਬੜੀ ਜ਼ਰੂਰਤ ਪੈਂਦੀ ਹੈਗੀ ਹੈ। ਤੇ jagbani ਪੰਜਾਬ ਕੇਸਰੀ ਜਿਹੜਾ ਅਦਾਰਾ ਹੈਗਾ, ਉਹਨਾਂ ਨੇ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਜਿਹੜਾ ਇਹ ਨਿਰੰਤਰ ਜਿਹੜੇ ਕੈਂਪ ਲਗਾਏ ਜਾ ਰਹੇ ਆ, ਖੂਨਦਾਨ ਹਰ ਸਾਲ ਕੈਂਪ ਲਗਾਏ ਜਾ ਰਹੇ ਆ ਤੇ ਉਹਦੇ ਵਿੱਚ ਹਰ ਸਾਲ ਲਗਾਤਾਰ ਖਾਸ ਕਰਕੇ ਮੋਗੇ ਦੇ ਵਿੱਚ ਸਾਡੇ ਗੋਪੀ ਰਾਓਕੇ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਗਿਣਤੀ ਜਿਹੜੀ ਆ ਲੋਕਾਂ ਦੀ ਖੂਨਦਾਨ ਕਰਨ ਦੀ, ਉਹ ਵੱਧਦੀ ਜਾ ਰਹੀ ਆ। ਤਾਂ ਮੈਂ ਸਮਝਦਾ ਹੈਗਾ ਵੀ ਇਹ ਇੱਕ ਸ਼ੁਭ ਸ਼ਗਨ ਹੈਗਾ ਤੇ ਇਹੋ ਜਿਹੇ ਜਿਹੜੇ ਅਦਾਰੇ ਹੈਗੇ ਆ, ਉਹਨਾਂ ਨੂੰ ਇਹ ਵੀ ਯਤਨ ਕਰਨਾ ਚਾਹੀਦਾ ਕਿ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਅੱਖਾਂ ਦਾਨ ਕਰਨ, ਆਪਣੇ ਸਰੀਰ ਵੀ ਦਾਨ ਕਰਨ, ਤਾਂ ਕਿ ਜਿਹੜੇ ਬੱਚੇ ਆ ਉਹਨਾਂ ਦੇ ਉੱਤੇ ਖੋਜ ਕਰਕੇ ਤੇ ਜਿਹੜੇ ਸਮਾਜ ਦੀ ਇਹ ਸੇਵਾ ਕਰ ਸਕਣ। ਸੋ ਜਿਵੇਂ ਆ ਮੇਰਾ ਸਟੂਡੈਂਟ ਆ ਮੁੰਡਾ, ਇਹ ਵੀ ਸਟੇਟ ਅਵਾਰਡੀ ਆ, ਮੈਂ ਖੁਦ ਸਟੇਟ ਅਵਾਰਡੀ ਆ ਤੇ ਅਸੀਂ ਸਮਝਦੇ ਹਾਂ ਕਿ ਜਦੋਂ ਅਸੀਂ ਕੋਈ ਲੋਕ ਭਲਾਈ ਵਾਲਾ ਕੰਮ ਕਰਦੇ ਹੈਗੇ ਆ ਤਾਂ ਸਾਡੇ ਮਨ ਨੂੰ ਸਕੂਨ ਮਿਲਦਾ ਤੇ jagbani ਤੇ ਪੰਜਾਬ ਕੇਸਰੀ ਅਦਾਰਾ ਤੇ ਇਹਨਾਂ ਦੇ ਜਿਹੜੇ ਸਮੂਹ ਜਿਹੜੇ ਮਾਲਕ ਨੇ ਜਾਂ ਅਹੁਦੇਦਾਰ ਨੇ, ਸੋ ਸਾਰੇ ਵਧਾਈ ਦੇ ਪਾਤਰ ਨੇ, ਖਾਸ ਕਰਕੇ ਸਾਡਾ ਗੋਪੀ ਵੀਰ।
ਸਰ, ਲੋਕੀ ਹਜੇ ਵੀ ਜਿਹੜੇ ਡਰਦੇ ਆ, ਬਲੱਡ ਦੇਣ ਤੋਂ ਡਰਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਮੇਰੀ ਉਮਰ ਇਸ ਵੇਲੇ 58 ਸਾਲ ਦੀ ਹੈ, ਤਾਂ ਮੈਂ ਨਿਰੰਤਰ ਜਿਹੜਾ ਹੈਗਾ ਤਕਰੀਬਨ 3 ਮਹੀਨੇ ਬਾਅਦ ਜਾਂ 4 ਮਹੀਨੇ ਬਾਅਦ ਖੂਨਦਾਨ ਕਰਦਾ, ਤਾਂ ਮੈਨੂੰ ਕਦੇ ਵੀ ਕੋਈ ਦਰਦ ਮਹਿਸੂਸ ਨਹੀਂ ਹੋਇਆ, ਨਾ ਕਦੇ ਕੋਈ ਕਮਜ਼ੋਰੀ ਮਹਿਸੂਸ ਹੋਈ ਹੈਗੀ ਆ। ਸੋ ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਵੀ ਭੋਰਾ ਵੀ ਦਰਦ ਨਹੀਂ ਹੁੰਦਾ ਗਾ, ਈਵਨ ਕਿ ਜਿੰਨਾ ਆਪਾਂ ਇੰਜੈਕਸ਼ਨ ਲਵਾਉਂਦੇ ਆ ਉਦੋਂ ਵੀ ਘੱਟ ਜਿਹੜਾ ਹੈਗਾ ਸੂਈ ਦਾ ਅਹਿਸਾਸ ਹੁੰਦਾ, ਲੇਕਿਨ ਜਦੋਂ ਅਸੀਂ ਖੂਨ ਦਾਨ ਕਰ ਦਿੰਦੇ ਆ ਉਦੋਂ ਬਾਅਦ ਜਿਹੜਾ ਸਾਨੂੰ ਮਾਨਸਿਕ ਸਕੂਨ ਮਿਲਦਾ ਹੈਗਾ ਵਾ, ਉਹਦੇ ਨਾਲ ਦੀ ਕੋਈ ਰੀਸ ਹੀ ਹੈ ਨਹੀਂ ਜੀ। Sir, thank you.
Sir, Moga camp ਲੱਗਿਆ, ਕਿਸ ਤਰ੍ਹਾਂ ਉਤਸ਼ਾਹ ਤੇ ਕੀ ਕਹਿਣਾ ਚਾਹੋਗੇ ਮੋਗਾ?
ਦੇਖੋ ਜੀ, ਯੂਥ ਦੇ ਵਿੱਚ ਬਹੁਤ ਅੱਛਾ ਲਗਾਤਾਰ ਜਿਹੜਾ ਖੂਨਦਾਨ ਕੀਤਾ ਜਾ ਰਿਹਾ। ਅੱਜ ਪਹਿਲੀ ਵਾਰ ਨਹੀਂ ਹੋਇਆ, ਲਗਾਤਾਰ ਗੋਪੀ ਰਾਊਕੇ ਵੱਲੋਂ ਜਿਹੜਾ ਇਹ ਕੈਂਪ ਆ ਹਰ ਸਾਲ ਜਿਹੜਾ ਯਾਦ ਦੇ ਵਿੱਚ ਲਗਾਇਆ ਜਾਂਦਾ ਤੇ ਅੱਜ ਵੀ 600 ਤੋਂ ਜਿਹੜੇ ਉੱਪਰ ਆ ਜਿਹੜੇ ਬਲੱਡ ਡੋਨਰ ਨੇ ਉਹ ਪਹੁੰਚ ਚੁੱਕੇ ਨੇ ਤੇ ਜਿਹੜਾ ਆਪਣਾ ਜਿਹੜਾ ਬਲੱਡ ਆ ਦਾਨ ਕਰ ਰਹੇ ਨੇ। ਮੈਂ ਕਹਿੰਦਾ ਹਰ ਇੱਕ ਯੂਥ ਦੇ ਨੌਜਵਾਨ ਨੂੰ ਚਾਹੀਦਾ ਕਿ ਇਸ ਪਾਸੇ ਆਉਣਾ ਚਾਹੀਦਾ। ਜਿਹੜਾ ਤੁਹਾਡੇ ਵੱਲੋਂ ਇੱਕ ਇੱਕ ਜਿਹੜਾ ਖੂਨ ਦਾ ਜਿਹੜਾ ਕੀਤਾ ਹੋਇਆ ਦਾਨ ਆ, ਜਿਹੜਾ ਖੂਨ ਦਾ ਕਤਰਾ, ਉਹ ਕਿਸੇ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰ ਸਕਦਾ। ਕਈ ਵਾਰ ਇੱਦਾਂ ਦਾ ਮਾਹੌਲ ਹੁੰਦਾ ਕਿ ਸਾਨੂੰ ਖੂਨ ਮਿਲਦਾ ਨਹੀਂ ਗਾ, ਹੋਰ ਜ਼ਿਲ੍ਹਿਆਂ ਚੋਂ ਲਿਆ ਕੇ ਆਉਣਾ ਪੈਂਦਾ। ਰੋਜ਼ਾਨਾ ਹੀ ਆਪਣੇ ਦੇਖਦੇ ਐਕਸੀਡੈਂਟ ਹੋ ਜਾਂਦੇ, ਕਈ ਵਾਰ ਸਾਨੂੰ ਬਲੱਡ ਗਰੁੱਪ ਮਿਲਦਾ ਨਹੀਂ, ਪਰ ਜੇਕਰ ਅਸੀਂ ਖੂਨ ਦਾਨ ਕਰਾਂਗੇ ਤਾਂ ਜੇਕਰ ਸਾਡੇ ਕੋਲੇ ਬਲੱਡ ਬੈਂਕ ਦੇ ਵਿੱਚ ਪਿਆ ਹੋਊਗਾ ਤਾਂ ਜ਼ਰੂਰ ਉਹ ਕਿਤੇ ਨਾ ਕਿਤੇ ਜਿਹੜੀ ਕਿਸੇ ਦੀ ਜ਼ਿੰਦਗੀ ਬਚਾ ਸਕਦਾ। ਤੇ ਯੂਥ ਨੂੰ ਮੈਂ ਇਹੀ ਅਪੀਲ ਕਰੂੰਗਾ ਵੀ ਵੱਧ ਤੋਂ ਵੱਧ ਜਿਹੜਾ ਸਾਨੂੰ ਖੂਨ ਦਾਨ ਕਰਨਾ ਚਾਹੀਦਾ, ਡਰਨਾ ਨਹੀਂ ਚਾਹੀਦਾ, ਹਰ ਇੱਕ ਨੂੰ ਅੱਗੇ ਆ ਕੇ ਜੇ ਕਾਰਜ ਦੇ ਵਿੱਚ ਹਿੱਸਾ ਬਣਨਾ ਚਾਹੀਦਾ।
ਇਹ ਸੀ ਵੱਖ-ਵੱਖ ਮੋਗਾ ਵਾਸੀ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਕੇਸਰੀ jagbani ਵੱਲੋਂ ਜਿਹੜਾ ਇਹ ਉਪਰਾਲਾ ਬਹੁਤ ਵਧੀਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਹ ਵੀ ਉਮੀਦ ਹੈ ਕਿ ਜਿਹੜਾ ਉਪਰਾਲਾ ਇਸੇ ਤਰ੍ਹਾਂ ਜਾਰੀ ਰਹੇਗਾ। ਪੰਜਾਬ ਕੇਸਰੀ jagbani ਟੀਮ ਲਈ ਮੋਗਾ ਤੋਂ ਕਸ਼ੀ ਸਿੰਗਲਾ ਦੀ ਰਿਪੋਰਟ।